ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ, ਤੁਹਾਡੀ ਫੈਮਿਲੀ ਸਭ ਮਜ਼ੇ 'ਚ ਹੋਵੋਗੇ। ਜਿੱਥੇ ਵੀ ਤੁਸੀਂ ਰਹਿ ਰਹੇ ਹੋ, ਇੰਗਲੈਂਡ 'ਚ ਰਹਿ ਰਹੇ ਹੋ ਜਾਂ ਯੂਰਪ 'ਚ ਰਹਿ ਰਹੇ ਹੋ ਜਾਂ ਇੰਡੀਆ ਰਹਿ ਰਹੇ ਹੋ, ਨਜ਼ਾਰੇ ਲੈਂਦੇ ਹੋਵੋਗੇ। ਇੰਗਲੈਂਡ ਦੀਆਂ ਰੌਣਕਾਂ ਤੁਸੀਂ ਵੇਖ ਲਓ ਜੀ, ਕਿੰਨੇ ਨਜ਼ਾਰੇ ਵੀ। ਸ਼ੋਪਿੰਗ ਕਰਨ ਲੋਕ ਆ ਰਹੇ ਵੀ, ਕੋਈ ਰੈਸਟੋਰੈਂਟ ਜਾ ਰਹੇ, ਕੋਈ ਖਾਣ ਪੀਣ ਦਾ ਨਜ਼ਾਰਾ ਲੈ ਰਹੇ ਵੇ, ਕੋਈ ਫ੍ਰੀ ਟਾਈਮ ਤੇ, ਕੋਈ ਟੂਰਿਸਟ ਹੈਗੇ ਵੇ ਜਿਹੜੇ ਕੋਈ ਲੰਡਨ ਘੁੰਮਣ ਜਾ ਰਿਹਾ, ਕੋਈ ਬਰਮਿੰਘਮ ਜਾ ਰਿਹਾ। ਯਾਨੀ ਕਿ ਜਿੱਥੇ ਜਿੱਥੇ ਬੰਦੇ ਨੂੰ ਮੌਕਾ ਮਿਲਦਾ ਹੈ, ਉਹ ਕਹਿੰਦਾ ਜੀ ਪੂਰਾ ਫਾਇਦਾ ਉਠਾਇਆ ਜਾਵੇ। ਲੇਕਿਨ ਸਭ ਤੋਂ ਜ਼ਿਆਦਾ ਫਾਇਦਾ ਜਿਹੜਾ ਉਠਾਇਆ ਨਾ, ਸਟੂਡੈਂਟ ਨੇ ਉਠਾਇਆ ਹੈ ਇੰਗਲੈਂਡ ਦਾ, ਕਿਉਂਕਿ ਬੜੇ ਵੀਜ਼ੇ ਮਿਲਦੇ ਪਏ ਸੀ ਸਟੂਡੈਂਟਾਂ ਨੂੰ ਸਟੱਡੀ ਵੀਜ਼ੇ ਤੇ। ਕਿਸੇ ਨੇ ਸਾਲ ਦਾ ਵੀਜ਼ਾ ਲਗਵਾਇਆ ਸੀ, ਕਿਸੇ ਨੇ ਦੋ ਸਾਲ ਦਾ ਲਗਵਾਇਆ ਸੀ, ਕਿਸੇ ਨੇ ਤਿੰਨ ਸਾਲ ਦਾ ਲਗਵਾਇਆ ਸੀ। ਯਾਨੀ ਕਿ ਜਿਹੜਾ ਜਿਹੜਾ ਕੋਰਸ ਕਿਸੇ ਨੂੰ ਸੈੱਟ ਆਇਆ, ਉਹਨੇ ਵੀਜ਼ਾ ਲਗਵਾ ਕੇ ਤੇ ਇੰਗਲੈਂਡ 'ਚ ਆ ਗਏ ਸੀ। ਤੇ ਉਹਨਾਂ ਇਹੋ ਸੋਚਿਆ ਸੀ ਵੀ ਇੰਗਲੈਂਡ ਦੇ ਵਿੱਚ ਕੋਈ ਨਹੀਂ ਪੁੱਛਦਾ, ਇੱਥੇ ਲੱਖਾਂ ਆਦਮੀ ਰਹਿ ਰਹੇ ਨੇ, ਅਸੀਂ ਵੀ ਰਹੀ ਜਾਵਾਂਗੇ ਤੇ ਨਾਲੇ ਚਾਰ ਪੈਸੇ ਕਮਾਵਾਂਗੇ ਤੇ ਨਾਲੇ ਇੰਗਲੈਂਡ ਦੀਆਂ ਰੌਣਕਾਂ ਵੀ ਖਾਵਾਂਗੇ ਤੇ ਨਾਲੇ ਇਸ ਤਰ੍ਹਾਂ ਮੂੰਹ ਬੰਦ ਹੋ ਜਾਏਗਾ। ਜੇਹੜੇ ਕਹਿੰਦੇ ਸੀ ਜੀ ਇੰਗਲੈਂਡ ਦਾ ਵੀਜ਼ਾ ਨਹੀਂ ਮਿਲਦਾ, ਵੀਜ਼ਾ ਨਹੀਂ ਮਿਲਦਾ, ਅਸੀਂ ਪੈਸੇ ਦੇ ਜ਼ੋਰ ਦੇ ਕੇ ਯੂਨੀਵਰਸਿਟੀ ਦੀ ਫੀਸ ਭਰ ਕੇ ਤੇ ਵੀਜ਼ਾ ਲਗਵਾ ਲਿਆ, ਅੱਗੋਂ ਨਾਲੇ ਪੜ੍ਹਾਈ ਕਰਾਂਗੇ ਤੇ ਨਾਲੇ ਕਮਾਈ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਪੱਕੇ ਹੋਣ ਦਾ ਜੁਗਾੜ ਬਣ ਜਾਏਗਾ। ਉਹ ਦੋਸਤੋ ਆਏ ਤੇ ਸਹੀ ਪੜ੍ਹਨ ਸੀ, ਲੇਕਿਨ ਇੱਥੇ ਆ ਕੇ ਜਿਹੜੇ ਪੁੱਠੀ ਮੱਤ ਦੇਣ ਵਾਲੇ ਆਦਮੀ ਹੈ ਨਾ, ਜੇਹੜੇ ਕਹਿੰਦੇ ਉਹ ਪੜ੍ਹਾਈ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਪੈਸੇ ਚਾਰ ਕਮਾਓ, ਇੱਕ ਦਾ ਘੱਟੋ ਘੱਟ ਇੱਕ ਸੌ ਦਸ ਇੱਕ ਸੌ ਪੰਦਰਾਂ ਰੁਪਏ ਮਿਲਦੇ ਪਏ ਜੀ ਇੰਡੀਆ ਦੇ ਇੱਕ ਪੌਂਡ ਦੇ, ਤੇ ਪੈਸੇ ਕਮਾਓ ਤੁਸੀਂ, ਪੈਸੇ ਇਕੱਠੇ ਕਰੋ, ਪੜ੍ਹਾਈ ਪੜੂਈ ਕਿਹਨੇ ਕਰਨੀ ਹੈ। ਉਹ ਜਿਹੜੇ ਤੇ ਸਹੀ ਪੜ੍ਹਨ ਵਾਲੇ ਸੀ ਉਹ ਤੇ ਪੜ੍ਹਦੇ ਰਹੇ, ਤੇ ਜਿਹੜੇ ਲਾਈ ਲੱਗ ਗਏ ਸੀ ਦੂਜੇ ਦੀਆਂ ਗੱਲਾਂ ਆਉਣ ਵਾਲੇ, ਉਹਨਾਂ ਨੇ ਸਟੱਡੀ ਕਰਤੀ ਬੰਦ ਤੇ ਪੈਸੇ ਕਮਾਉਣ ਦੇ ਚੱਕਰ 'ਚ ਪੈ ਗਏ। ਉਹ ਦਿਨੋਂ ਦਿਨ ਦਿਨੋਂ ਦਿਨ ਸਖਤੀ ਹੋ ਗਈ। ਪੜ੍ਹਨ ਵਾਲੇ ਮੰਨ ਲਓ ਸੌ ਆਦਮੀ ਆਇਆ, ਉਹਦੇ ਵਿੱਚ ਦਸ ਆਦਮੀ ਪੜ੍ਹਨ ਜਾਣ ਤੇ ਨੱਬੇ ਉਡਾਰੀ ਮਾਰ ਜਾਣ ਤੇ ਯੂਨੀਵਰਸਿਟੀ ਦੀ ਕਲਪਨਾ ਹੀ ਕਲਪਨਾ ਹੈਗਾ, ਅੱਗੋਂ ਫੀਸਾਂ ਨਹੀਂ ਮਿਲਣੀਆਂ। ਉਹ day by day day by day ਕਾਨੂੰਨ ਸਖਤ ਹੁੰਦੇ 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 ਤਕਰੀਬਨ ਬਿਲਕੁਲ ਬੰਦ ਦੇ ਪਹੁੰਚ ਗਏ ਵੇ ਟਿਕਾਣੇ ਤੇ। ਕੁਝ ਲੋਕ ਜਿਹੜੇ ਇਲੀਗਲ ਹੋਏ ਸੀ ਜਾਂ ਦਿਲ ਨਹੀਂ ਕਰਦਾ ਪੜ੍ਹਨ ਨੂੰ, ਉਹਨਾਂ ਨੇ ਅਜ਼ੀਲ ਅਪਲਾਈ ਕਰਤੀ। ਅੱਜ ਕੱਲ੍ਹ ਹਰ ਸ਼ਹਿਰ ਦੇ ਵਿੱਚ ਲੋਕ ਅਗੇਂਸਟ ਹੋਏ ਵੀ ਅਜੀਲ ਵਾਲਿਆਂ ਦੇ, ਵੀ ਆਏ ਤੇ ਪੜ੍ਹਨ ਸੀ ਤੇ ਤੇ ਅਜ਼ੀਲ ਦੇ ਚੱਕਰ 'ਚ ਪੈ ਗਏ ਵੇ, ਵੀ ਇੱਥੇ ਸਾਨੂੰ ਕੱਢ ਨਾ ਸਕਣ। ਸਹੂਲਤਾਂ ਮੁਫਤ ਦੀਆਂ ਵੇਖ ਕੇ ਤੇ ਉਹਨਾਂ ਦਾ ਮੂਡ ਤੇ ਬਦਲ ਗਿਆ। ਇਸ ਕਰਕੇ ਸਰਕਾਰਾਂ ਹੋ ਗਈਆਂ ਸਖਤ। ਹੁਣ ਦੋਸਤੋ ਤੁੱਕੇ ਸਾਰੇ ਬੰਦ ਹੈਗੇ ਜੀ।
ਘੁੰਮਣ ਫਿਰਨ ਆਓ, ਜੇ ਸਹੀ ਪੜ੍ਹਨਾ ਫੇਰ ਆਓ। ਤੇ ਜੇ ਤੁਸੀਂ ਸੋਚੋ ਨਾ ਵੀ ਪੜ੍ਹਾਈ ਦੀ ਆੜ ਦੇ ਵਿੱਚ ਜਾ ਕੇ ਫਾਇਦਾ ਉਠਾ ਲਾਂਗੇ, ਉਹ ਚੱਕਰ ਨਹੀਂ ਹੈਗਾ। ਇੱਥੋਂ ਬੜੇ ਬੰਦੇ ਵਾਪਸ ਚਲੇ ਗਏ, ਬੜੇ ਸਟੂਡੈਂਟ ਵਾਪਸ ਚਲੇ ਗਏ ਵੇ। ਜਿਹੜੇ ਸਹੀ ਪੜ੍ਹਨ ਵਾਲੇ ਸੀ ਉਹ ਟਿਕੇ ਹੋਏ ਵੇ। ਕੁਝ ਲੋਟਰੀ ਵੀਜ਼ੇ 'ਚ ਆਏ ਵੇ, ਉਹਨਾਂ ਨੂੰ ਵੀ ਕੰਮ ਕੁੰਮ ਕਰਦੇ ਪਏ ਵੇ, ਮਿਲਦਾ ਪਿਆ ਕੰਮ। ਅੱਗੇ ਨਾਲੋਂ ਕੰਮ ਦੇ ਚਾਂਸ ਥੋੜ੍ਹੇ ਠੀਕ ਹੋ ਗਏ ਵੇ, ਕਿਉਂਕਿ ਕਾਫੀ ਸਟੂਡੈਂਟ ਵਾਪਸ ਚਲੇ ਗਏ ਵੇ, ਉਹਨਾਂ ਦੀ ਜਗ੍ਹਾ ਖਾਲੀ ਹੋਈਆਂ ਅਤੇ ਹੁਣ ਤਕਰੀਬਨ ਕੰਮ ਮਿਲ ਜਾਂਦਾ, ਪਹਿਲਾਂ ਬਿਲਕੁਲ ਨਹੀਂ ਸੀ ਮਿਲਦਾ। ਇਹ ਸੱਚਾਈ ਹੈ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਦਾ।